ਸਿਕੰਦਰ ਮਹਾਨ ਜਦ ਆਪਣਾ ਲਾਓ ਲਸ਼ਕਰ ਲੈ ਕੇ
ਖਾਲੀ ਹੱਥ ਗਿਆ ਸਿਕੰਦਰ। ਵਾਹਿਗੁਰੂ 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 ਜੀ।
ਉਹ ਹਿੰਦੁਸਤਾਨ ਤੇ ਚੜ੍ਹਾਈ ਕਰਨ ਆਇਆ ਹੈ।
ਤੇਰੀ ਰਹਿਮਤ, ਤੇਰੀ ਰਹਿਮਤ।
ਉਹਦੇ ਕੋਲ ਘੋੜ ਸਵਾਰ ਨੇ, ਪੈਦਲ ਨੇ, ਊਠਾਂ ਦੇ ਉੱਤੇ ਅਸਵਾਰ ਲੋਕ ਨੇ, ਖੱਚਰਾਂ ਦੇ ਉੱਤੇ ਸਾਜ਼ੋ ਸਮਾਨ ਲਦਿਆ ਹੋਇਆ, ਖਾਨ ਪਾਨ ਦਾ ਸ਼ਸਤਰ ਬਸਤਰ ਬੜਾ ਕੁਝ ਸਾਜ਼ੋ ਸਮਾਨ ਪੂਰਾ ਲਾਓ ਲਸ਼ਕਰ ਲੈ ਕੇ ਆਇਆ ਹੈ। ਦਰਿਆਏ ਸਿੰਧ ਨੂੰ ਜਦ ਪਾਰ ਕਰਨ ਲੱਗਾ, ਇਹ ਦਰਿਆ ਹੁਣ ਤੇ ਪਾਕਿਸਤਾਨ ਦੇ ਚਲਾ ਗਿਆ। ਇਹ ਉਸ ਵਕਤ ਭਾਰਤ ਦਾ ਸਭ ਤੋਂ ਵੱਡਾ ਦਰਿਆ ਮੰਨਿਆ ਜਾਂਦਾ ਸੀ। ਕਾਲਾ ਬਾਗ ਦੇ ਕੋਲ ਇਹ ਦੋ ਵੱਡੇ ਨਮਕ ਦੇ ਪਹਾੜਾਂ ਦੇ ਵਿੱਚੋਂ ਲੰਘਦਾ ਹੈ। ਇਸੇ ਤਰ੍ਹਾਂ ਉੱਥੇ ਕਾਲਾ ਬਾਗ ਮਾੜੀ ਇੰਡਸ ਦੇ ਕੋਲੋਂ ਜਦ ਦਰਿਆ ਸਿੰਧ ਲੰਘਦਾ ਸੀ ਨਮਕ ਦੇ ਪਹਾੜਾਂ ਦੇ ਵਿੱਚੋਂ, ਇਸ ਜਗ੍ਹਾ ਤੋਂ ਅਬੂਰ ਕਰਨ ਲੱਗਾ, ਕਿਉਂਕਿ ਦਰਾ ਖੈਬਰ ਤੋਂ ਲੰਘ ਕੇ ਆਇਆ ਸੀ। ਇਹ ਸਿਕੰਦਰ ਅਬੂਰ ਕਰਨ ਲੱਗਾ ਦਰਿਆ ਸਿੰਧ ਨੂੰ। ਇਹਦੀ ਥਲ ਸੈਨਾ ਪੈਦਲ ਚੱਲਣ ਵਾਲੀ ਲੰਘ ਗਈ, ਘੋੜ ਅਸਵਾਰ ਵੀ ਲੰਘ ਗਏ, ਊਠਾਂ ਦੇ ਉੱਤੇ ਜਿਹੜੇ ਅਸਵਾਰ ਸਨ ਉਹ ਵੀ ਲੰਘ ਗਏ। ਪਿੱਛੇ ਇੱਕ ਬਹੁਤ ਵੱਡੀ ਟੁਕੜੀ ਤੇ ਇਹ ਸਿਕੰਦਰ ਰਹਿ ਗਿਆ। ਇਤਨੇ ਘੋੜੇ ਊਠ ਲੰਘਣ ਨਾਲ, ਮਨੁੱਖ ਲੰਘਣ ਨਾਲ ਦਰਿਆ ਸਿੰਧ ਦੇ ਕਿਨਾਰੇ ਜੋ ਰੇਤ ਸੀ, ਧੂੜ ਬੜੀ ਉੱਡੀ, ਬਹੁਤ ਉੱਡੀ। ਇਸੇ ਹੀ ਧੂੜ ਦੇ ਚ ਸਿਕੰਦਰ ਦੀਆਂ ਨਿਗਾਹਾਂ ਕੀ ਦੇਖਦੀਆਂ ਨੇ, ਦਰਿਆ ਦੇ ਕੰਢੇ ਤੇ ਕੋਈ ਲੇਟਿਆ ਹੋਇਆ ਹੈ। ਕਿਉਂਕਿ ਉਸਨੇ ਕਰਵਟ ਬਦਲੀ ਤਾਂ ਦੇਖਦਾ ਜ਼ਿੰਦਾ ਮਨੁੱਖ ਹੈ। ਕਹਿੰਦਾ ਹੈਰਾਨਗੀ, ਸਿਆਣਾ ਬੜਾ ਸੀ, ਇੰਨਾ ਲਾਓ ਲਸ਼ਕਰ ਲੰਘਿਆ, ਇਹਦੇ ਉੱਤੇ ਕੱਖ ਵੀ ਅਸਰ ਨਹੀਂ ਪਿਆ, ਉਸੇ ਤਰ੍ਹਾਂ ਹੀ ਲੇਟਿਆ ਹੋਇਆ। ਖੜੇ ਹੋ ਕੇ ਦੇਖਿਆ ਨਹੀਂ, ਡਰਿਆ ਨਹੀਂ, ਉਸੇ ਤਰ੍ਹਾਂ ਹੀ ਲੇਟਿਆ ਹੋਇਆ। ਸਿਕੰਦਰ ਇਸ ਤਰ੍ਹਾਂ ਦੀ ਕੁਝ ਖੋਜੀ ਬਿਰਤੀ ਰੱਖਦਾ ਸੀ। ਘੋੜਾ ਉਹਦੇ ਕੋਲ ਲੈ ਗਿਆ। ਉਸ ਫਕੀਰ ਨੇ, ਉਸ ਸਾਧੂ ਨੇ, ਉਸ ਸੰਨਿਆਸੀ ਨੇ ਇੱਕਦਮ ਪ੍ਰਸ਼ਨ ਕੀਤਾ, ਸਿਕੰਦਰ ਕਿੱਥੇ ਜਾ ਰਹੇ ਹੈ, ਕਿੱਥੇ ਜਾ ਰਹੇ ਹੈ?
ਸਿਕੰਦਰ ਸੋਚਦਾ ਕਿਸੇ ਜਾਸੂਸ ਨੇ ਸਾਡੇ ਇਸ ਨੂੰ ਦੱਸ ਦਿੱਤਾ ਮੈਂ ਸਿਕੰਦਰ ਹਾਂ, ਚੜ੍ਹਾਈ ਕਰਨ ਆਇਆ, ਤਾਂ ਹੀ ਤੇ ਮੇਰਾ ਨਾਮ ਜਾਣਦਾ।
ਖਾਲੀ ਹੱਥ ਗਿਆ ਸਿਕੰਦਰ।
ਕਿੱਥੇ ਚੱਲਿਆ?
ਵਾਹਿਗੁਰੂ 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 ਜੀ, ਤੇਰੀ ਰਹਿਮਤ, ਤੇਰੀ ਰਹਿਮਤ।
ਦੇਖਦਾ ਨਹੀਂ ਫਕੀਰਾ, ਹਿੰਦੁਸਤਾਨ ਨੂੰ ਫਤਿਹ ਕਰਨ ਚੱਲੇ ਆਂ। ਇਹ ਸੰਨਿਆਸੀ ਖਿੜਖਿੜਾ ਕੇ ਹੱਸਿਆ। ਇਹਦੀ ਹੱਸੀ ਦੇ ਵਿੱਚ ਤਨਜ਼ ਸੀ, ਬੜੀ ਚੋਟ ਸੀ। ਸਿਕੰਦਰ ਕਹਿੰਦਾ, ਹੱਸੇ ਕਿਉਂ? ਪਤਾ ਉਸ ਫਕੀਰ ਨੇ ਕੀ ਆਖਿਆ? ਸਿਕੰਦਰ, ਮੇਰੇ ਸਵਾਲ ਦਾ ਤੂੰ ਜਵਾਬ ਨਹੀਂ ਦਿੱਤਾ। ਮੈਂ ਤੇਥੋਂ ਪੁੱਛਿਆ ਕਿੱਥੇ ਜਾ ਰਹੇ ਹੈ, ਜਵਾਬ ਮੈਂ ਦੇ ਦਿੱਤਾ ਹੈ, ਹਿੰਦੁਸਤਾਨ ਨੂੰ ਫਤਿਹ ਕਰਨ ਚੱਲੇ ਹਾਂ। ਤੋ ਮੇਰਾ ਸਵਾਲ ਆਪਣੀ ਥਾਂ ਤੇ ਖੜਾ ਹੈ, ਜਦ ਤੂੰ ਹਿੰਦੁਸਤਾਨ ਫਤਿਹ ਕਰ ਲਏਗਾ ਫਿਰ ਕੀ ਕਰੇਗਾ? ਮੇਰਾ ਸਵਾਲ ਆਪਣੀ ਥਾਂ ਤੇ ਖੜਾ ਹੈ, ਤੇਰੇ ਜਵਾਬ ਨਾਲ ਮੇਰਾ ਸਵਾਲ ਗਿਰਿਆ ਨਹੀਂ ਹੈ। ਚੰਗੇ ਚੰਗੇ ਦਾਰਸ਼ਨਿਕ ਉਹਨਾਂ ਦੀ ਸੰਗਤ ਸਿਕੰਦਰ ਕਰਦਾ ਹੁੰਦਾ ਸੀ। ਉਹਨੂੰ ਵੀ ਮਹਿਸੂਸ ਹੋਇਆ ਸਾਦੇ ਜਿਹਾਂ ਕੱਪੜਿਆਂ 'ਚ ਇਹ ਸਾਦਾ ਜਿਹਾ ਮਨੁੱਖ ਧੂੜ ਦੇ 'ਚ ਲਿਪਟਿਆ ਹੋਇਆ ਗੱਲ ਤੇ ਬਹੁਤ ਗਹਿਰੀ ਕਰਦਾ ਹੈ। ਕਹਿਣ ਲੱਗਾ, ਫਕੀਰ ਸਾਈਂ ਸੁਣ ਲੈ, ਕੋਈ ਮੈਂ ਹੱਥ ਦੇ ਉੱਤੇ ਹੱਥ ਧਰ ਕੇ ਥੋੜ੍ਹੀ ਬੈਠਾਂਗਾ, ਜਦ ਮੈਂ ਹਿੰਦੁਸਤਾਨ ਫਤਿਹ ਕਰ ਲਿਆ ਹੋਰ ਮੁਲਕ ਫਤਿਹ ਕਰਾਂਗਾ। ਫਿਰ ਫਕੀਰ ਖਿੜਖਿੜਾ ਕੇ ਹੱਸਿਆ ਔਰ ਕਿਹਾ, ਸਿਕੰਦਰ, ਜਦ ਤੂੰ ਉਹ ਮੁਲਕ ਵੀ ਫਤਿਹ ਕਰ ਲਿਆ ਫਿਰ ਕੀ ਕਰੇਗਾ? ਹੁਣ ਸਿਕੰਦਰ ਨੂੰ ਸਮਝ ਆਈ, ਫਕੀਰ ਦਾ ਸਵਾਲ ਗਿਰ ਨਹੀਂ ਸਕਦਾ, ਮੇਰਾ ਜਵਾਬ ਇਹਦੇ ਸਵਾਲ ਨੂੰ ਸ਼ਾਂਤ ਨਹੀਂ ਕਰ ਸਕਦਾ। ਲੇਕਿਨ ਫਿਰ ਵੀ ਤਿਫਲ ਤਸੱਲੀ ਵਾਸਤੇ ਜਵਾਬ ਦਿੱਤਾ ਹੈ, ਫਕੀਰਾ ਫਿਰ ਮੈਂ ਹੋਰ ਮੁਲਕ ਫਤਿਹ ਕਰਾਂਗਾ। ਚਲੋ ਮੰਨ ਲੈਂਦੇ ਹਾਂ ਤੂੰ ਉਹ ਮੁਲਕ ਵੀ ਫਤਿਹ ਕਰ ਲਿਆ, ਫਿਰ ਕੀ ਕਰੇਗਾ? ਹੁਣ ਸਮਝ ਆ ਗਈ, ਇਹ ਤੇ ਚੱਲਦਾ ਰਹੇਗਾ ਸਭ, ਇਹ ਤੇ ਚੱਲਦਾ ਰਹੇਗਾ। ਰੋਗ ਉਤਨੇ ਚਿਰ ਤੱਕ ਚੱਲਦਾ ਹੀ ਰਹਿੰਦਾ ਜਿਤਨੇ ਚਿਰ ਤੱਕ ਨਿਦਾਨ ਠੀਕ ਨਾ ਹੋ ਜਾਏ, ਇਲਾਜ ਠੀਕ ਨਾ ਹੋ ਜਾਏ। ਪ੍ਰਸ਼ਨ ਆਪਣੀ ਥਾਂ ਤੇ ਪ੍ਰਸ਼ਨ ਹੀ ਬਣਿਆ ਰਹਿੰਦਾ ਜਿਤਨੇ ਚਿਰ ਤੱਕ ਸਹੀ ਉੱਤਰ ਨਾ ਮਿਲ ਜਾਏ।
ਫਿਰ ਤੂੰ ਕੀ ਕਰੇਗਾ ਜਦ ਉਹ ਮੁਲਕ ਵੀ ਫਤਿਹ ਕਰ ਲਵੇਂ? ਅਦ ਕੀ ਸਿਕੰਦਰ ਖਿੜਖਿੜਾ ਕੇ ਆਪ ਹੱਸਿਆ ਔਰ ਉੱਚੀ ਆਵਾਜ਼ ਨਾਲ ਬੋਲਿਆ, ਫਕੀਰਾ ਸੁਣ, ਸਾਰੀ ਦੁਨੀਆ ਫਤਿਹ ਕਰਾਂਗਾ, ਇੱਕ ਚੱਪਾ ਜ਼ਮੀਨ ਨਹੀਂ ਰਹਿਣ ਦਿਆਂਗਾ ਜੋ ਮੇਰੀ ਮੁੱਠੀ 'ਚ ਨਾ ਹੋਵੇ। ਮੈਂ ਸਾਰੀ ਸ੍ਰਿਸ਼ਟੀ ਦਾ ਰਾਜਾ ਬਣਨਾ, ਇੱਕ ਚੱਪਾ ਜ਼ਮੀਨ ਨਹੀਂ ਰਹਿਣ ਦਿਆਂਗਾ ਜੋ ਮੇਰੇ ਕਬਜ਼ੇ 'ਚ ਨਾ ਹੋਵੇ, ਜੋ ਮੇਰੀ ਮੁੱਠੀ 'ਚ ਨਾ ਹੋਵੇ। ਹੁਣ ਸਿਕੰਦਰ ਸੋਚਦਾ, ਹੁਣ ਇਹ ਚੁੱਪ ਕਰੇਗਾ, ਆਪਾਂ ਠੀਕ ਜਵਾਬ ਦੇ ਦਿੱਤਾ। ਲੇਕਿਨ ਨਹੀਂ, ਫਕੀਰ ਫਕੀਰ ਸੀ। ਸਿਕੰਦਰ, ਜਦ ਤੂੰ ਸਾਰੀ ਦੁਨੀਆ ਫਤਿਹ ਕਰ ਲਈ, ਫਿਰ ਕੀ ਕਰੇਗਾ, ਫਿਰ ਕੀ ਕਰੇਗਾ? ਅਧਕੀ ਮੱਥੇ ਤੇ ਵੱਟ ਪੈ ਗਏ ਚਿੰਤਾ ਦੇ। ਹੈ ਇਹ ਤੇ ਸਵਾਲ ਆਪਣੀ ਥਾਂ ਤੇ। ਜਦ ਤੂੰ ਸਾਰੀ ਦੁਨੀਆ ਫਤਿਹ ਕਰ ਲਈ, ਫਿਰ ਕੀ ਕਰੇਗਾ? ਫਕੀਰਾ, ਫਿਰ ਮੈਂ ਆਰਾਮ ਕਰਾਂਗਾ, ਵਿਸ਼ਰਾਮ ਕਰਾਂਗਾ। ਤੇ ਫਕੀਰ ਕਹਿੰਦੇ, ਕਬਖਤਾ ਆਰਾਮ ਕਰਨਾ ਤੇ ਆ ਮੇਰੇ ਨਾਲ ਕਰ, ਮੈਂ ਆਰਾਮ ਪਿਆ ਕਰਦਾ, ਆਪਾਂ ਆਰਾਮ ਦੇ ਚ।
ਖਾਲੀ ਹੱਥ ਗਿਆ ਸਿਕੰਦਰ। ਵਾਹਿਗੁਰੂ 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 ਗੁਰੂ ਵਾਹਿਗੁਰੂ।
ਤੂੰ ਇਤਨੇ ਪੁਆੜੇ ਪਾ ਕੇ ਆਰਾਮ ਕਰੇਗਾ, ਆਪਾਂ ਆਰਾਮ ਦੇ ਚ। ਤੂੰ ਇਤਨੇ ਸਿਆਪੇ ਪਾ ਕੇ ਆਰਾਮ ਕਰੇਗਾ, ਇਤਨਾ ਅਨਰਥ ਕਰਨ ਤੋਂ ਬਾਅਦ ਆਰਾਮ ਕਰੇਗਾ। ਇਸ ਤਰ੍ਹਾਂ ਆਰਾਮ ਕਿਸੇ ਨੂੰ ਨਸੀਬ ਨਹੀਂ ਆਉਂਦਾ। ਹਿੰਦੁਸਤਾਨ ਨੂੰ ਫਤਿਹ ਕਰਕੇ ਜਦ ਵਾਪਸ ਜਾਣ ਲੱਗਾ, ਰਸਤੇ 'ਚ ਅਰਬ ਦੀ ਖਾੜੀ ਵਿੱਚ ਆਪਣੇ ਜਹਾਜ਼ ਸ਼ਿਪ ਦੇ 'ਚ ਦਮ ਤੋੜ ਗਿਆ ਸੀ। ਜਦ ਚੱਲਣ ਲੱਗਿਆ ਸੀ ਯੂਨਾਨ ਤੋਂ, ਮਾਂ ਨੇ ਆਖਿਆ ਸੀ, ਜਲਦੀ ਆਵੇਂ, ਕਿਧਰੇ ਮੇਰੀਆਂ ਅੱਖਾਂ ਤੈਨੂੰ ਦੇਖਣ ਵਾਸਤੇ ਤਰਸਦੀਆਂ ਨਾ ਰਹਿ ਜਾਣ। ਤੇ ਸਿਕੰਦਰ ਕਹਿੰਦਾ, ਮਾਂ ਮੈਂ ਛੇਤੀ ਆਵਾਂਗਾ, ਬਹੁਤ ਜਲਦੀ ਆਵਾਂਗਾ, ਤੂੰ ਤਿੰਨ ਮਹੀਨਿਆਂ ਤੋਂ ਬਾਅਦ ਬੂਹੇ ਤੇ ਖੜੀ ਹੋ ਕੇ ਮੇਰੀ ਉਡੀਕ ਕਰੇ, ਮੈਂ ਜਲਦੀ ਆਵਾਂਗਾ। ਤਿੰਨ ਮਹੀਨੇ ਕੀ ਲੰਘ ਗਏ, ਚਾਰ ਪੰਜ ਮਹੀਨੇ, ਰੋਜ਼ ਵਿਚਾਰੀ ਬੂਹੇ ਤੇ ਖੜੀ ਹੁੰਦੀ ਹੈ, ਦੇਖਦੀਏ ਸਿਕੰਦਰ ਨੂੰ, ਅੱਜ ਆਵੇਗਾ, ਕੱਲ੍ਹ ਆਵੇਗਾ। ਜਦ ਦਮ ਟੁੱਟਣ ਲੱਗੇ ਨੇ, ਨਾਲ ਸ਼ਾਹੀ ਤਬੀਬ ਜਿਹੜੇ ਸਨ, ਉਹਨਾਂ ਕਹਿੰਦਾ ਇੰਜ ਕਰੋ, ਇਹ ਜਿਤਨਾ ਸੋਨਾ ਚਾਂਦੀ ਮੈਂ ਲੁੱਟ ਕੇ ਲੈ ਜਾ ਰਿਹਾ, ਸ਼ਿਪ ਭਰੇ ਹੋਏ ਨੇ, ਜਹਾਜ਼ ਮੇਰੇ ਭਰੇ ਹੋਏ ਨੇ, ਖੱਚਰਾਂ ਤੇ ਸਾਜ਼ੋ ਸਮਾਨ ਲਦੇ ਹੋਏ ਨੇ, ਇਹ ਅੱਧਾ ਮੈਂ ਤੁਹਾਨੂੰ ਦੇਣਾ, ਮੈਨੂੰ ਸਿਰਫ ਦਸ ਦਿਨ ਦੀ ਜ਼ਿੰਦਗੀ ਦੇ ਦਿਓ, ਦਸ ਦਿਨ ਦੇ ਚ ਮੈਂ ਯੂਨਾਨ ਪਹੁੰਚ ਜਾਵਾਂਗਾ ਸਮੁੰਦਰ ਦੇ ਰਸਤੇ ਤੋਂ, ਅੱਧਾ ਲੈ ਲਓ।
ਦਸ ਦਿਨ ਦੀ ਜ਼ਿੰਦਗੀ ਤੈਨੂੰ ਨਹੀਂ ਦੇ ਸਕਦੇ, ਤੈਨੂੰ ਅਸੀਂ ਇੱਕ ਦਿਨ ਦੀ ਜ਼ਿੰਦਗੀ ਵੀ ਨਹੀਂ ਦੇ ਸਕਦੇ।
ਵੈਦ ਕਹਿੰਦੇ ਨੇ ਦਸ ਦਿਨ ਅਸੀਂ ਤੇ ਇੱਕ ਦਿਨ ਦੀ ਜ਼ਿੰਦਗੀ ਵੀ ਨਹੀਂ ਦੇ ਸਕਦੇ। ਕਿਉਂ? ਤੁਹਾਡਾ ਮਰਜ਼, ਤੁਹਾਡੇ ਸਵਾਸ ਟੁੱਟਣ ਲੱਗੇ ਨੇ, ਤੁਸੀਂ ਸਾਡੀ ਦਵਾਈ ਤੋਂ ਅੱਗੇ ਚਲੇ ਗਏ ਹੋ, ਤੁਸੀਂ ਸਾਡੀ ਸਿਆਣਪ ਤੋਂ ਅੱਗੇ ਚਲੇ ਗਏ ਹੋ, ਸਾਡੀ ਹਿਕਮਤ ਤੋਂ ਅੱਗੇ ਚਲੇ ਗਏ। ਹਕੀਮ ਸਿਆਣੇ ਨੂੰ ਕਹਿੰਦੇ, ਤੁਸੀਂ ਸਾਡੀ ਹਿਕਮਤ ਤੋਂ ਅੱਗੇ ਚਲੇ ਗਏ ਹੋ, ਉੱਥੇ ਤੱਕ ਸਾਡੀ ਹਿਕਮਤ ਨਹੀਂ ਪਹੁੰਚਦੀ। ਤੁਸੀਂ ਸਾਡੀ ਔਸ਼ਧੀ ਤੋਂ, ਦਵਾਈਆਂ ਤੋਂ ਅੱਗੇ ਚਲੇ ਗਏ ਹੋ, ਉੱਥੇ ਤੱਕ ਸਾਡੀ ਔਸ਼ਧੀ ਵੀ ਨਹੀਂ ਪਹੁੰਚਦੀ। ਵੈਦ ਜਾਣੇ ਹੋ ਹੀ ਭਲਾ, ਦਾਰੂ ਮੇਰੇ ਵਸ, ਪਰ ਇਹ ਤੋ ਬਸਤ ਗੋਪਾਲ ਕੀ ਜੈ ਭਾਵੇ ਲੈ ਖਸ। ਉਸ ਸਿਕੰਦਰ ਨੇ ਪਤਾ ਫਿਰ ਕੀ ਆਖਿਆ, ਅੱਛਾ ਜੋ ਕੁਛ ਵੀ ਹੈ ਸਾਰਾ ਹੀ ਲੈ ਲਓ, ਸਾਰਾ ਹੀ ਲੈ ਲਓ, ਇੱਕ ਦਿਨ ਦੀ ਤੇ ਜ਼ਿੰਦਗੀ ਦੇ ਦਿਓ ਮੈਨੂੰ, ਕਿਸੇ ਤਰੀਕੇ ਨਾਲ ਇੱਕ ਦਿਨ ਦਾ ਸਹੀ ਜੀਵਨ ਮਿਲ ਜਾਏ। ਮੈਂ ਕੁਝ ਲਿਖਣਾ ਚਾਹੁੰਦਾ, ਮੈਂ ਕੁਝ ਮਾਂ ਨੂੰ ਸੰਦੇਸ਼ਾ ਲਿਖਣਾ ਚਾਹੁੰਦਾ। ਪਤਾ ਵੈਦਾਂ ਨੇ ਕੀ ਕਿਹਾ, ਹੁਣ ਇੱਕ ਦਿਨ ਨਹੀਂ, ਅਸੀਂ ਦਸ ਦਮ ਵੀ ਨਹੀਂ ਦੇ ਸਕਦੇ। ਕੀ ਲਿਖਣਾ ਚਾਹੁੰਦੇ ਹੋ? ਕਹਿਣ ਲੱਗੇ ਜੋ ਮੈਂ ਲਿਖਣਾ ਚਾਹੁੰਦਾ ਸੀ ਉਹ ਹੁਣ ਨਹੀਂ ਲਿਖਦਾ, ਬਸ ਕਫਨ ਤੋਂ ਮੇਰੇ ਹੱਥ ਬਾਹਰ ਕੱਢ ਕੇ ਰੱਖਣਾ, ਤਾਂ ਕਿ ਦੁਨੀਆ ਨੂੰ ਪਤਾ ਚਲੇ ਸਾਰੀ ਦੁਨੀਆ ਨੂੰ ਫਤਿਹ ਕਰਨ ਵਾਲਾ ਮਨੁੱਖ, ਉਹਦੇ ਹੱਥਾਂ 'ਚ ਵੀ ਕੁਛ ਨਹੀਂ, ਖਾਲੀ ਜਾ ਰਿਹਾ ਹੈ, ਖਾਲੀ ਜਾ ਰਿਹਾ ਹੈ। ਮਰਦੇ ਸਮੇਂ ਅਰਥੀ ਦੇ ਕਫਨ ਤੋਂ ਬਾਹਰ ਇਸ ਦੇ ਹੱਥ ਰੱਖੇ ਗਏ। ਦੁਨੀਆ ਨੂੰ ਬੋਧ ਹੋਵੇ। ਮੈਂ ਅਰਜ਼ ਕਰਾਂ, ਹਜ਼ਾਰੋਂ ਖਾਹਿਸ਼ें ਸਾਥ ਲੇਕਰ ਦਮ ਨਿਕਲਤਾ ਹੈ। ਖਾਹਿਸ਼ਾਂ, ਮੰਗਾਂ, ਇਹਨਾਂ ਦੇ ਕੇਂਦਰ ਤਿੰਨ ਹੁੰਦੇ ਨੇ, ਅਹੰਕਾਰ, ਲੋਭ, ਕਾਮ। ਇਸ ਵਾਸਤੇ ਇਸ ਨੂੰ ਕਹਿੰਦੇ ਨੇ ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ।
ਵਾਸ਼ਨਾ ਸਦਾ ਮੰਗਦੀ ਹੈ। ਕਿਸ ਨੂੰ ਮੰਗਦੀ ਹੈ? ਜੋ ਨਹੀਂ ਹੈ, ਜੋ ਨਹੀਂ ਹੈ। ਤੋ ਕੁਛ ਨਾ ਕੁਛ ਤੇ ਐਸਾ ਹੋਵੇਗਾ ਜੋ ਨਹੀਂ ਹੈ। ਜੀਵਨ ਭਰ ਵੀ ਮੰਗਾਂ ਪੂਰੀਆਂ ਹੁੰਦੀਆਂ ਜਾਣ, ਫਿਰ ਵੀ ਕੁਛ ਨਾ ਕੁਛ ਤੇ ਐਸਾ ਹੋਵੇਗਾ ਜੋ ਨਹੀਂ ਹੈ, ਜੋ ਨਹੀਂ ਹੈ। ਕੁਛ ਨਾ ਕੁਛ ਐਸਾ ਹੋਵੇਗਾ। ਸੰਸਾਰ ਬਹੁਤ ਵੱਡਾ ਹੈ, ਪਦਾਰਥਾਂ ਦੇ ਬਹੁਤ ਢੇਰ ਨੇ, ਔਰ ਇੱਥੇ ਬਹੁਤ ਕੁਛ ਹੈ, ਬਹੁਤ ਕੁਛ ਹੈ। ਇਸ ਵਾਸਤੇ ਅਨੁਭਵ ਇਹ ਕਹਿੰਦਾ ਹੈ, ਸਾਰੀਆਂ ਮੰਗਾਂ ਨਹੀਂ ਪੂਰੀਆਂ ਹੋ ਸਕਦੀਆਂ, ਅਹੰਕਾਰ ਦੀਆਂ, ਲੋਭ ਦੀਆਂ, ਕਾਮ ਦੀਆਂ। ਭਾਵੇਂ ਕੁਛ ਲੋਕਾਂ ਨੇ ਯਤਨ ਕੀਤੇ ਕੀਤੇ ਸਿਕੰਦਰ ਨੇ ਹੰਕਾਰ ਪੂਰਤੀ ਦਾ ਯਤਨ ਕੀਤਾ ਸਾਰੀ ਦੁਨੀਆ ਦਾ ਮਾਲਕ ਬਣਨ ਦੇ। ਲੋਭ ਪੂਰਤੀ ਕਰਨ ਦਾ ਸਾਧਨ ਜੁਟਾਇਆ ਕਾਰੂਨ ਨੇ। ਪਤਾ ਹੈ ਉੱਥੋਂ ਦਾ ਮਿਸਰ ਦਾ ਰਿਵਾਜ ਸੀ, ਮੁਰਦੇ ਦੇ ਮੂੰਹ ਦੇ ਵਿੱਚ ਸੋਨੇ ਦੀ ਮੋਹਰ ਰੱਖ ਦਿੰਦੇ ਸਨ। ਜਿਹੜੇ ਗਰੀਬ ਸਨ ਉਹ ਚਾਂਦੀ ਦੇ, ਜਿਹੜੇ ਬਹੁਤ ਹੀ ਗਰੀਬ ਸਨ ਉਹ ਤਾਂਬੇ ਦੇ। ਇਹ ਰੱਖਣਾ ਲਾਜ਼ਮੀ ਹੁੰਦਾ ਸੀ। ਜੈਸੇ ਅੱਜ ਕੱਲ੍ਹ ਚੀਨ ਦੇ ਵਿੱਚ, ਥਾਈਲੈਂਡ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਕਰਦੇ ਨੇ, ਨਕਲੀ ਨੋਟਾਂ ਦੇ ਬੰਡਲ ਮੁਰਦੇ ਦੇ ਨਾਲ ਜਲਾਉਂਦੇ ਨੇ ਜਾਂ ਦਫਨ ਕਰਦੇ ਨੇ, ਵੀ ਅੱਗੇ ਦਾ ਖਰਚਾ ਦਈਏ ਇਹਨੂੰ, ਇਹ ਨਿਰਧਨ ਹੋ ਕੇ ਨਾ ਜਾਏ। ਕਾਰੂਨ ਕਬਰਾਂ ਪੁਟਾ ਕੇ ਮੁਰਦਿਆਂ ਦੇ ਮੂੰਹ ਦੇ ਚੋਂ ਚਾਂਦੀ ਦੇ ਸਿੱਕੇ, ਸੋਨੇ ਦੇ ਸਿੱਕੇ, ਤਾਂਬੇ ਦੇ ਸਿੱਕੇ ਕਢਵਾ ਲੈਂਦਾ ਸੀ। ਬਾਦਸ਼ਾਹ ਸੀ, ਬਾਦਸ਼ਾਹ ਸੀ। ਮੈਂ ਤੇ ਇਸ ਦੇਸ਼ ਦੇ ਬਾਦਸ਼ਾਹਾਂ ਦੀਆਂ ਕੁਝ ਕਹਾਣੀਆਂ ਪੜ੍ਹੀਆਂ ਨੇ, ਦੰਗ ਕੇ ਰਹਿ ਗਿਆ। ਇੰਨਾ ਸ਼ੂਮਪਣਾ, ਸਟੇਟ ਦੇ ਮਾਲਕ, ਪਰ ਇਤਨਾ ਸ਼ੂਮਪਣਾ। ਦਰਅਸਲ ਧਨ ਇਤਨਾ ਜ਼ਿਆਦਾ ਹੈ, ਇਤਨਾ ਜ਼ਿਆਦਾ ਹੈ, ਕੋਈ ਪਹਾੜਾਂ ਦੇ ਸੋਨਾ ਮੁੱਕ ਤੇ ਨਹੀਂ ਗਿਆ, ਖਾਣਾਂ ਜਾਰੀ ਨੇ, ਨਿਕਲ ਰਿਹਾ ਹੈ। ਕੋਈ ਸਾਗਰ ਦੇ ਚ ਮੋਤੀ ਖਤਮ ਤੇ ਨਹੀਂ ਹੋ ਰਹੇ, ਲੱਖਾਂ ਸਾਲ ਤੋਂ ਲੋਕੀ ਕੱਢਦੇ ਪਏ ਨੇ, ਹੁਣ ਵੀ ਨਿਕਲ ਰਹੇ ਨੇ। ਕੋਈ ਲੋਹਾ ਮੁੱਕ ਨਹੀਂ ਗਿਆ, ਤਾਂਬਾ ਮੁੱਕ ਨਹੀਂ ਗਿਆ, ਮਨੁੱਖ ਮੁੱਕ ਜਾਂਦਾ ਹੈ, ਮਨੁੱਖ ਮੁੱਕ ਜਾਂਦਾ ਹੈ, ਪਦਾਰਥ ਨਹੀਂ ਮੁੱਕਦੇ। ਔਰ ਇਹ ਪਦਾਰਥ ਆਪਣੇ ਭੰਡਾਰੇ ਦੇ ਵਿੱਚ ਪਰਮਾਤਮਾ ਰੋਜ਼-ਰੋਜ਼ ਨਹੀਂ ਪਾਉਂਦਾ। ਜੋ ਕੁਛ ਪਾਇਆ ਸੋ ਏਕਾ ਵਾਰ, ਇੱਕੋ ਦਫਾ ਪਾ ਦਿੱਤਾ ਉਹਨੇ ਸਾਰੇ ਸੰਸਾਰ ਦੇ ਪਹਾੜਾਂ 'ਚ, ਜ਼ਮੀਨ ਦੇ ਵਿੱਚ ਸੋਨਾ, ਚਾਂਦੀ, ਤਾਂਬਾ।
ਹੀਰੇ ਮੋਤੀ ਔਰ ਅੰਨ ਉਪਜਾਊ ਦੀ ਸ਼ਕਤੀ ਇਸ ਜ਼ਮੀਨ ਨੂੰ, ਜ਼ਮੀਨ ਹੀ ਦੇ ਰਹੀ ਹੈ ਸਭ ਕੁਝ, ਪਹਾੜ ਦੇ ਰਹੇ ਨੇ, ਸਾਗਰ ਦੇ ਰਹੇ ਹੈ, ਤਾਂ ਮੁੱਕਤੇ ਨਹੀਂ ਗਏ, ਮੁੱਕਤੇ ਨਹੀਂ ਗਏ। ਸੌ ਸਾਲ ਹੋ ਗਏ ਨੇ ਟਾਟਾ ਸਟੀਲ ਕੰਪਨੀ ਨੂੰ ਇੱਕ ਛੋਟੀ ਜਿਹਾ ਪਹਾੜੀ ਦੇ ਚੋਂ ਲੋਹਾ ਕੱਢਦੇ ਆ। ਤੇ ਟਾਟਾ ਨਗਰ ਦੇ ਵਿੱਚ ਮੈਨੂੰ ਵਿਦਵਾਨਾਂ ਨੇ ਦੱਸਿਆ, ਸਿਆਣਿਆਂ ਨੇ, ਜੋ ਮੈਨੂੰ ਫੈਕਟਰੀ ਦਿਖਾਉਣ ਵਾਸਤੇ ਲੈ ਗਏ, ਕਹਿਣ ਲੱਗੇ ਸੌਵਾਂ ਭਾਗ ਵੀ ਅਜੇ ਨਹੀਂ ਤੋੜ ਸਕੇ ਉਸ ਪਹਾੜੀ ਦਾ। ਲੋਹਾ ਕੱਢ ਰਹੇ ਨੇ ਸੌ ਸਾਲ ਤੋਂ, ਸਾਰੀ ਦੁਨੀਆ ਨੂੰ ਭੇਜ ਰਹੇ ਨੇ, ਭਾਰਤ ਦੇ ਵਿੱਚ ਪੂਰਤੀ ਕਰ ਰਹੇ ਨੇ, ਪਰ ਜਿਹੜੀ ਪਹਾੜੀ ਚੋਂ ਇਹ ਕੱਢਦੇ ਪਏ ਨੇ ਲੋਹੇ ਦਾ ਪੱਥਰ ਪਿਘਲਾ ਕੇ ਉਹਦੇ ਚੋਂ ਲੋਹਾ ਕੱਢ ਲੈਂਦੇ ਨੇ, ਪੱਥਰ ਮਿੱਟੀ ਇੱਕ ਪਾਸੇ ਕਰ ਦਿੰਦੇ ਨੇ। ਇਹ ਪਹਾੜੀ ਦਾ ਸੌਵਾਂ ਹਿੱਸਾ ਵੀ ਅਜੇ ਨਹੀਂ ਮੁੱਕਿਆ। ਨੜਿਨਵੇਂ ਸਾਢੇ ਨੜਿਨਵੇਂ ਹਿੱਸੇ ਬਕਾਏ ਨੇ, ਸੌ ਸਾਲ ਕੱਢਦੇ ਪਏ। ਆਲੇ ਦੁਆਲੇ ਹੋਰ ਪਹਾੜ ਨੇ, ਕਿਤਨਾ ਕੁ ਲੋਹਾ ਹੈ ਸਾਰੀ ਦੁਨੀਆ ਦੇ ਵਿੱਚ, ਕਿਤਨਾ ਕੁ ਤਾਂਬਾ ਹੈ, ਕਿਤਨਾ ਕੁ ਸੋਨਾ ਹੈ, ਕਿਤਨੇ ਹੀਰੇ ਮੋਤੀ ਨੇ, ਕੋਈ ਨਹੀਂ ਮੁੱਕੇ। ਔਰ ਗਜ਼ਬ ਦੀ ਗੱਲ ਹੈ, ਇਹ ਰੱਬ ਦਾ ਭੰਡਾਰਾ ਪਾਇਆ ਉਸਨੇ ਇੱਕੋ ਹੀ ਦਫਾ ਹੈ। ਅਨੰਤ ਸਾਲਾਂ ਤੋਂ, ਕਰੋੜਾਂ ਸਾਲਾਂ ਤੋਂ ਮਨੁੱਖ ਕੱਢਦਾ ਪਿਆ, ਭੰਡਾਰਾ ਖਤਮ ਨਹੀਂ ਹੋਇਆ। ਮਨੁੱਖ ਖਤਮ ਹੋ ਜਾਂਦਾ, ਭੰਡਾਰੇ ਨਹੀਂ ਖਤਮ ਹੋਏ। ਪ੍ਰਾਲਬਧ ਇਸੇ ਭੰਡਾਰੇ ਦੇ ਚੋਂ ਕੱਢ ਕੱਢ ਕੇ ਮਨੁੱਖ ਦੀ ਝੋਲੀ 'ਚ ਪਾਉਂਦੀ ਹੈ। ਹੈ ਸਭ ਕੁਝ ਜਗਤ ਦੇ ਵਿੱਚ, ਪਰ ਮਨੁੱਖ ਦੀ ਆਪਣੀ ਪ੍ਰਾਲਬਧ ਦਾ ਭਾਂਡਾ। ਇਹਨੂੰ ਭਰਤਰੀ ਨੇ ਇੰਜ ਲਿਖਿਆ, ਇੱਕ ਪਨਹਾਰੀ ਦਰਿਆ ਤੋਂ ਤਿੰਨ ਘੜੇ ਸਿਰ ਦੇ ਉੱਤੇ ਰੱਖ ਕੇ ਪਾਣੀ ਦੇ ਲਿਆ ਰਹੀ ਹੈ, ਪਰ ਉਰਾਰ ਥੋੜਾ ਜਿਹਾ ਦਰਿਆ ਤੋਂ ਉਰਾਰ ਖੂਹ, ਉੱਥੋਂ ਇੱਕ ਪਨਹਾਰੀ ਪਾਣੀ ਕੱਢਦੀ ਪਈ ਏ, ਇੱਕੋ ਹੀ ਘੜਾ ਸਿਰ ਤੇ ਹੈ। ਉਹਨੇ ਉਸ ਪਨਹਾਰੀ ਨੂੰ ਦੇਖ ਕੇ ਜਿਹਦੇ ਸਿਰ ਦੇ ਉੱਤੇ ਤਿੰਨ ਘੜੇ ਸਨ, ਦਰਿਆ ਤੋਂ ਭਰ ਕੇ ਲਿਆ ਸੀ, ਆਪਣਾ ਘੜਾ ਉਡੇਲ ਦਿੱਤਾ ਤੇ ਚੱਲ ਪਈ ਦਰਿਆ ਦੀ ਤਰਫ। ਸੰਤ ਨੇ ਪੁੱਛ ਲਿਆ ਰਸਤੇ 'ਚ, ਰਮਜ਼ੀ ਸੰਤ, ਤੂੰ ਪਾਣੀ ਭਰਿਆ ਸੀ ਮਿਹਨਤ ਦੇ ਨਾਲ, ਡੋਲ ਕਿਉਂ ਦਿੱਤਾ ਹੈ? ਖੂਹ ਛੋਟਾ ਜਿਹਾ ਖੂਹ, ਆਓ ਦਰਿਆ, ਐਨਾ ਪਾਣੀ ਹੈ, ਮੈਂ ਉੱਥੋਂ ਭਰਨਾ। ਪਤਾ ਹੈ ਸੰਤ ਨੇ ਕੀ ਆਖਿਆ? ਭਾਵੇਂ ਭਰ, ਮਿਲੇਗਾ ਤੈਨੂੰ ਉੱਥੋਂ ਵੀ ਇਤਨਾ ਹੀ ਜਿੰਨਾ ਘੜਾ ਹੈ ਤੇਰਾ।
ਇੰਨਾ ਦਰਿਆ ਤੇ ਤੂੰ ਦੇਖ ਲਿਆ, ਆਪਣਾ ਘੜਾ ਨਹੀਂ ਵੇਖਿਆ। ਮਨੁੱਖ ਬਾਹਰ ਦਾ ਸਭ ਕੁਝ ਦੇਖ ਲੈਂਦਾ ਹੈ, ਆਪਣੇ ਪ੍ਰਾਲਬਧ ਦਾ ਭਾਂਡਾ ਨਹੀਂ ਦੇਖਦਾ। ਡੁੱਲ ਡੁੱਲ ਕੇ ਪੈ ਜਾਏਗਾ। ਪਾਤਰਤਾ ਨਾ ਹੋਵੇ, ਅਗਰ ਮਿਲ ਵੀ ਗਿਆ ਤਾਂ ਨਹੀਂ ਰਹਿੰਦਾ, ਨਹੀਂ ਰਹਿੰਦਾ। ਹਜ਼ਾਰਾਂ ਮਨੁੱਖਾਂ ਨੇ ਮੈਨੂੰ ਇਸ ਤਰ੍ਹਾਂ ਦੱਸਿਆ ਹੋਵੇਗਾ, ਪਾਠ ਕਰਦਿਆਂ ਕਰਦਿਆਂ, ਨਾਮ ਜਪਦਿਆਂ ਜਪਦਿਆਂ ਰਸ ਮਿਲਿਆ ਸੀ, ਗਵਾ ਗਏ। ਤੋ ਗੁਸਤਾਖੀ ਮਾਫੀ ਨੂੰ ਹੰਕਾਰ ਨਾ ਸਮਝ ਲੈਣਾ। ਮੈਂ ਉਹਨਾਂ ਨੂੰ ਕਹਿ ਦਿੰਦਾ ਹੁੰਦਾ, ਮਿਲ ਤੇ ਗਿਆ, ਉਹਦੀ ਬਖਸ਼ਿਸ਼ ਸੀ, ਪਾਤਰਤਾ ਨਹੀਂ ਸੀ, ਭਾਂਡਾ ਨਹੀਂ ਸੀ, ਗਵਾ ਦਿੱਤਾ, ਡੁੱਲ ਗਿਆ। ਇਸ ਤਰ੍ਹਾਂ ਜਿਨ੍ਹਾਂ ਦੀ ਸਮਰੱਥਾ ਨਹੀਂ ਆਉਂਦੀ, ਸਮਝ ਨਹੀਂ ਆਉਂਦੀ, ਧਨ ਮਿਲ ਤੇ ਜਾਂਦਾ ਹੈ, ਗਵਾ ਬੈਠਦਾ ਹੈ, ਗਵਾ ਬੈਠਦਾ, ਪਾਤਰਤਾ ਨਹੀਂ ਆਉਂਦੀ। ਮੈਂ ਬੜੇ ਬੜੇ ਚੋਟੀ ਦੇ ਧਨਵਾਨ ਰੋਂਦੇ ਪਿੱਟਦੇ ਦੇਖੇ ਨੇ। ਮਿਲ ਗਿਆ ਕਿਧਰੇ ਅਚਨਚੇਤ ਧਨ, ਪਾਤਰਤਾ ਨਹੀਂ ਸੀ। ਮਿਲ ਗਿਆ ਕਿਧਰੇ ਅਚਨਚੇਤ ਗੁਰਬਾਣੀ ਦਾ ਰਸ, ਨਾਮ ਦਾ ਰਸ, ਕੋਈ ਝਲਕ, ਗਵਾ ਬੈਠੇ, ਪਾਤਰਤਾ ਨਹੀਂ ਸੀ। ਪਰਮਾਤਮਾ ਦੇ ਕੇ ਖੋਂਦਾ ਨਹੀਂ ਹੈ, ਉਹ ਫਿਰ ਵੀ ਦੇਈ ਜਾਂਦਾ ਹੁੰਦਾ, ਪਾਤਰਤਾ ਛੋਟੀ ਹੁੰਦੀ ਹੈ, ਡੁੱਲ ਜਾਂਦਾ। ਇਸ ਵਾਸਤੇ ਧਾਰਮਿਕ ਵਿਦਵਾਨ ਕਹਿੰਦੇ ਨੇ, ਤੂੰ ਯਤਨ ਕਰ ਆਪਣੀ ਪਾਤਰਤਾ ਨੂੰ ਵਧਾ। ਇਹ ਜਿਹੜੀ ਰੋਜ਼ ਦੀ ਸਾਧਨਾ ਹੈ, ਅੰਮ੍ਰਿਤ ਵੇਲੇ ਦਾ ਉੱਠਣਾ ਹੈ, ਜਾਗਣਾ ਹੈ, ਜਪ ਤਪ ਕਰਨਾ ਹੈ, ਇਹ ਆਪਣੀ ਪਾਤਰਤਾ ਬਣਾਉਣੀ ਹੈ। ਯਕੀਨ ਜਾਣੋ, ਜਿਸ ਦਿਨ ਪਾਤਰਤਾ ਬਣ ਗਈ, ਉਸੇ ਦਿਨ ਨਾਮ ਦਾ ਰਸ ਮਿਲ ਜਾਏਗਾ। ਅੱਜ ਤੱਕ ਨਹੀਂ ਮਿਲਿਆ ਤੋ ਫਰੀਦ ਦੀ ਤਰ੍ਹਾਂ ਹੀ ਕਹਿ ਉੱਠਣਾ, ਮੁਝ ਔਗੁਣ ਸੈ ਨਾਹੀ ਲੋਸ, ਤੈਸੇ ਮਨ ਮੈਂ ਕੀਆ ਰੋਸ। ਕਿਆ ਪਰਮਾਤਮਾ ਨੇ ਰੋਸ ਕੀਤਾ ਹੋਇਆ ਨਹੀਂ ਮਿਲਦਾ? ਉਹ ਰੁੱਸਿਆ ਹੋਇਆ ਹੈ। ਇੰਨੀਆਂ ਨਮਾਜ਼ਾਂ ਪਏ ਪੜ੍ਹਦੇ ਹਾਂ। ਇਹ ਸ਼ੇਖ ਸੁਲਤਾਨ ਫਰੀਦ ਨੂੰ ਕਹਿ ਰਿਹਾ ਸੀ, ਇੰਨੀ ਨਮਾਜ਼।